ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਸੁਪਨਾ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਲਈ ਘਾਤਕ ਸਾਬਿਤ ਹੋ ਰਿਹਾ। ਆਏ ਦਿਨ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਠੱਗ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਅਜਿਹਾ ਹੀ ਮਾਮਲਾ ਜ਼ਿਲ੍ਹਾ jalandhar ਤੋਂ ਸਾਹਮਣੇ ਆਇਆ, ਜਿੱਥੇ ਮਾਈ ਟਰੈਵਲ ਏਜੰਟ ਨਾਮ ਦੀ ਇੱਕ ਸੰਸਥਾ ਦੇ ਏਜੰਟ ਨੇ ਬਰਨਾਲਾ ਦੇ ਰਹਿਣ ਵਾਲੇ ਇੱਕ ਪਰਿਵਾਰ ਦੇ ਨਾਲ ਵਿਦੇਸ਼ ਭੇਜਣ ਦੇ ਨਾਮ ਤੇ ਪੱਚੀ ਲੱਖ ਰੁਪਏ ਦੀ ਠੱਗੀ ਮਾਰੀ ਹੈ। ਇਹ ਇਲਜ਼ਾਮ ਕਿਸਾਨ ਜਥੇਬੰਦੀਆਂ ਵੱਲੋਂ ਏਜੰਟ ਤੇ ਲਗਾਏ ਗਏ ਨੇ। ਠੱਗੀ ਦਾ ਸ਼ਿਕਾਰ ਹੋਏ ਪਰਿਵਾਰ ਦੇ ਹੱਕ ਵਿੱਚ ਕਿਸਾਨ ਜਥੇਬੰਦੀਆਂ ਨੇ ਏਜੰਟ ਦੇ ਦਫ਼ਤਰ ਮੂਹਰੇ ਧਰਨਾ ਲਗਾ ਦਿੱਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਜੋ ਦੱਸਿਆ ਕਿ ਕਿਵੇਂ ਸ਼ਾਤਰ ਏਜੰਟ ਨੇ ਨੌਜਵਾਨ ਮੁੰਡੇ ਕੁੜੀ ਨੂੰ ਕੈਨੇਡਾ ਭੇਜਣ ਦੇ ਨਾਮ ਤੇ ਕਲੋਲ ਕਰ ਦਿੱਤੀ, ਉਹ ਸੁਣੋ।
ਗੁਰਜੰਟ ਸਿੰਘ ਧੌਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਬਰਨਾਲਾ ਬਲਾਕ ਦੇ। ਮੇਰੇ ਨਾਲ ਨੇ ਜਸਵੰਤ ਸਿੰਘ ਜੀ, ਬਲਾਕ ਪ੍ਰਧਾਨ ਪਿੰਡ ਸੰਘੇੜਾ। ਅਸੀਂ ਅੱਜ ਜਿਹੜੇ ਟਰੈਵਲ ਏਜੰਟ ਨੇ, ਇਹਨਾਂ ਨੇ ਸਾਡੇ ਇੱਕ ਗਰੀਬ ਪਰਿਵਾਰ ਨਾਲ, ਗਰੀਬ ਕਿਸਾਨ ਨਾਲ ਠੱਗੀ ਮਾਰੀ ਹੈ। ਬਾਹਰ ਭੇਜਣ ਦੇ ਨਾਂ ਤੇ ਇਹਨਾਂ ਨੇ ਸਤਾਈ ਲੱਖ ਰੁਪਈਆ ਲੈ ਕੇ, ਪਲੱਸ ਪੰਜ ਲੱਖ ਰੁਪਈਆ ਟਿਕਟਾਂ ਨਾਲ ਲੈ ਕੇ ਭਰਾ ਕੇ ਉਹਨਾਂ ਨੂੰ ਨਕਲੀ ਵੀਜ਼ੇ ਦੇ ਕੇ ਦਿੱਲੀ ਭੇਜਤਾ, ਜਿੱਥੇ ਕਿ ਸਾਡੇ ਬੰਦਿਆਂ ਨੂੰ ਗੁੰਮਰਾਹ ਕਰਕੇ ਰੱਖਿਆ ਗਿਆ। ਉੱਥੋਂ ਸਾਨੂੰ ਏਅਰਪੋਰਟ ਤੋਂ ਵਾਪਸ ਮੋੜਤਾ ਵੀ ਤੁਹਾਡੇ ਤਾਂ ਇਹ ਵੀਜ਼ੇ ਨੇ ਜਿਹੜੇ ਨਕਲੀ ਨੇ। ਉੱਥੋਂ ਘੱਟੋ ਘੱਟ ਵੀ ਖਾਸੇ ਦਿਨ, ਪੰਦਰਾਂ ਵੀਹ ਦਿਨਾਂ ਦੇ ਲਗਭਗ ਰੱਖ ਕੇ ਤੇ ਗੁੰਮਰਾਹ ਕਰਕੇ, ਜਾਣ ਦੀ ਕਹਿਣ ਦਾ ਭਾਵ ਹੈ, ਉੱਥੇ ਰੱਖੇ ਗਏ। ਇਹਨਾਂ ਨੂੰ ਭੇਜਿਆ, ਜਦੋਂ ਇਹ ਅਸੀਂ ਏਜੰਸੀ ਤੋਂ ਚੈੱਕ ਕਰਾਏ ਤਾਂ ਵੀਜ਼ੇ ਨਿਕਲੇ ਹੈਗੇ, ਫੇਕ ਨਿਕਲੇ ਆ, ਹਾਂ, ਨਕਲੀ ਵੀਜ਼ੇ ਨਿਕਲੇ ਹੈਗੇ।
ਨਕਲੀ ਵੀਜ਼ੇ।
ਉਸ ਸੰਬੰਧ ਵਿੱਚ ਉਸ ਤੋਂ ਬਾਅਦ ਇੱਕ ਸਾਲ ਬਾਅਦ ਦੇ ਲਗਭਗ ਹੋ ਗਿਆ ਵੀ ਅਸੀਂ ਇਹਨਾਂ ਨਾਲ ਗੱਲਬਾਤ ਕਰ ਰਹੇ, ਪੈਸੇ ਵਾਪਸ ਕਰੋ, ਹੋਰ ਕਰੋ, ਪਰ ਇਹਨਾਂ ਨੇ ਕੋਈ ਰਾਹ ਭੱਲਾ ਨਾ ਦਿੱਤਾ। ਫਿਰ ਥੋੜੇ ਹੁਣ ਕੁਝ ਸਮਾਂ ਪਹਿਲਾਂ ਸਾਡੇ ਨਾਲ ਇੱਕ ਲਿਖਤੀ ਇਕਰਾਰਨਾਮਾ ਹੋਇਆ, ਉਹਦੇ ਵਿੱਚ ਇਹਨਾਂ ਨੇ ਸਾਨੂੰ ਪੈਸਿਆਂ ਦੇ ਚੈੱਕ ਰਾਹੀਂ ਮੋੜਨ ਦਾ ਮਤਲਬ ਕਿ ਇਹਨਾਂ ਨੇ ਭਰੋਸਾ ਦਿੱਤਾ, ਪਰ ਉਸ ਤੋਂ ਬਾਅਦ ਵੀ ਇਹ ਇਕਰਾਰਨਾਮਾ ਕਰਕੇ ਸਾਡਾ ਇਹ ਜਿਹੜਾ ਭਰੋਸਾ ਇਹਨਾਂ ਨੇ ਤੋੜਿਆਗਾ। ਤੇ ਇਸੇ ਕਰਕੇ ਅਸੀਂ ਬੀਕੇਯੂ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬੂਟਾ ਸਿੰਘ ਬੁਰਜਗਿੱਲ ਤੇ ਬਲਾਕ ਦੇ ਅਗਵਾਈ ਦੇ ਵਿੱਚ ਅਸੀਂ ਉਸ ਗਰੀਬ ਪਰਿਵਾਰ ਦੇ ਨਾਲ ਖੜੇ ਆ, ਤੇ ਜਿੰਨਾ ਚਿਰ ਕੋਈ ਇਨਸਾਫ ਨਹੀਂ ਮਿਲਦਾ ਤੇ ਓਨਾ ਚਿਰ ਇਹਨਾਂ ਦਾ ਜਿਹੜਾ ਇਹ ਦਫ਼ਤਰ ਹੈ ਉਹਦਾ ਅਸੀਂ ਘਿਰਾਓ ਕਰਕੇ ਰੱਖਾਂਗੇ। ਤੇ ਅਸੀਂ ਆਪਦੇ ਪਿੰਡਾਂ ਵਿੱਚ ਇੱਥੇ ਜੋ ਸਾਡੀ jalandhar ਜ਼ਿਲ੍ਹੇ ਦੇ ਵਿੱਚ ਇਕਾਈਆਂ ਨੇ, ਉਹਨਾਂ ਨੂੰ ਵੀ ਅਸੀਂ ਮਤਲਬ ਕਿ ਖਬਰ ਕਰਤੀ ਹੈ ਵੀ ਇੱਥੇ ਹੋ ਸਕਦਾ ਕੱਲ੍ਹ ਤੋਂ ਵੱਡਾ ਵੀ ਜਾਂ ਪ੍ਰੋਗਰਾਮ ਦੇਵਾਂਗੇ। ਤੇ ਜਿੰਨਾ ਚਿਰ ਇਹ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਸਾਡੇ ਪੈਸੇ ਗਰੀਬ ਪਰਿਵਾਰ ਦੇ ਵਾਪਸ ਨਹੀਂ ਮੋੜਦੇ, ਤੇ ਅਸੀਂ ਪੱਕਾ ਇਹਨਾਂ ਦਾ ਬਾਰ ਬੰਦ ਕਰਕੇ ਰੱਖਾਂਗੇ ਤੇ ਓਨਾ ਚਿਰ ਇੱਥੋਂ ਨਹੀਂ ਜਾਵਾਂਗੇ।
ਕੀ ਨਾਮ ਕੀ ਹੈ ਦਫ਼ਤਰ ਦਾ, ਇਮੀਗ੍ਰੇਸ਼ਨ ਦਫ਼ਤਰ ਦਾ, ਕੌਣ ਹੈਗੇ ਨੇ?
ਇਹਨਾਂ ਦਾ ਐਮ ਐਮ ਬਾਈ ਉਹ ਹੈਗਾ ਇਹਨਾਂ ਦਾ ਨਾਮ, ਅੰਗਰੇਜ਼ੀ ਚ ਸਾਨੂੰ ਇੰਨਾ ਉਹ ਨਹੀਂ, ਐਮ ਬਾਈ ਟਰੈਵਲ ਵਾਲੇ ਨੇ ਇਹਨਾਂ ਦਾ, ਇਹਨਾਂ ਨੇ ਠੱਗੀ ਮਾਰੀ ਹੈ, ਬਹੁਤ ਮੋਟੀ ਠੱਗੀ ਮਾਰੀ।
ਮਾਈ ਟਰੈਵਲ। ਪਰ ਪ੍ਰਧਾਨ ਸਾਹਿਬ, ਕਿੰਨੇ ਸਮੇਂ ਪਹਿਲਾਂ ਆਪਣੇ ਜਿਹੜਾ ਪਰਿਵਾਰ ਸੀਗਾ ਇਹਨਾਂ ਦੇ ਕੋਲ ਆਇਆ ਸੀਗਾ ਵੀਜ਼ਾ ਲਗਵਾਉਣ ਦੇ ਲਈ?
ਇੱਕ ਸਾਲ ਹੋ ਗਿਆ ਜੀ ਲਗਭਗ।
ਇੱਕ ਸਾਲ ਪਹਿਲਾਂ ਆਇਆ ਸੀਗਾ।
ਹਾਂ ਜੀ, ਹਾਂ।
ਤੇ ਵੀਜ਼ਾ ਜਿਹੜਾ ਲਵਾਇਆ ਸੀ ਕੈ- ਕੈਨੇਡਾ ਦਾ ਲਵਾਇਆ ਸੀਗਾ?
ਦੋ ਹਜ਼ਾਰ ਤੇਈ ਚ ਕਹਿੰਦਾ ਸੀਗਾ ਜੀ।
ਕੈਨੇਡਾ ਦਾ ਸੀਗਾ। ਤੇ ਕੀ ਵੀਜ਼ਾ ਵਰਕ ਪਰਮਿਟ ਕਿਹਾ ਸੀ ਇਹਨਾਂ ਨੇ ਕਿ ਵਿਜ਼ਿਟਰ ਵੀਜ਼ਾ ਕਿਹਾ ਸੀਗਾ?
ਇਹ ਇਹਨਾਂ ਦਾ ਤਾਂ ਪਤਾ ਹੀ ਨਹੀਂ ਜੀ ਇਹ ਕੀ ਕਹਿ ਕੇ ਲਵਾਉਂਦੇ ਆ।
ਅੱਛਾ।
ਸਾਨੂੰ ਤਾਂ ਇਹ ਆ ਕੇ ਜਦੋਂ ਆਉਣੇ ਆ ਉਦੋਂ ਤਾਂ ਸਾਨੂੰ ਐ ਸੁਪਨੇ ਦਿਖਾ ਦਿੰਦੇ ਆ ਵੀ ਬਸ ਤੁਸੀਂ ਤਾਂ ਵੜ ਗਏ ਕੈਨੇਡਾ 'ਚ, ਤੁਸੀਂ ਵੜ ਗਏ ਆਸਟ੍ਰੇਲੀਆ 'ਚ, ਤੁਸੀਂ ਵੜ ਗਏ ਅਮਰੀਕਾ 'ਚ। ਪਰ ਜਦੋਂ ਸਾਡੇ ਰੁਪਈਏ ਇਹਨਾਂ ਦੀ ਜੇਬ 'ਚ ਆ ਜਾਂਦੇ ਆ ਫੇਰ ਤਾਂ ਇਹ ਸਾਨੂੰ ਕਹਿੰਦੇ ਵੀ ਤੁਸੀਂ ਕੱਖਾਂ ਵਾਲੀ ਖੁਰਲੀ 'ਚ ਬੈਠੋ, ਇੱਥੋਂ ਨਹੀਂ ਨਿਕਲਣਾ। ਜੇ ਸਾਤੋਂ ਪੈਸੇ ਮੰਗੇ ਆ ਤਾਂ ਇਹ ਗੁੰਡਾਗਰਦੀ ਵੀ ਕਰਦੇ ਆ। ਆਪਦੇ ਜੇ ਦੋ ਚਾਰ ਬੰਦੇ ਸਾਡੇ ਆਉਂਦੇ ਹੈਗੇ ਇਹਨਾਂ ਨਾਲ ਗੱਲਬਾਤ ਕਰਨ ਤਾਂ ਉਹਨਾਂ ਦੀ ਇਹ ਘੂਰ ਕੱਪ ਵੀ ਕਰਦੇ ਆ।
ਜ਼ਿਕਰਯੋਗ ਹੈ ਕਿ ਸੁਖਬੀਰ ਕੌਰ ਅਤੇ ਅਮਨਦੀਪ ਸਿੰਘ ਹੋਰਾਂ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕੈਨੇਡਾ ਜਾਣ ਲਈ ਏਜੰਟ ਰਾਹੀਂ ਫਾਈਲ ਲਗਵਾਈ ਸੀ। ਏਜੰਟ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਗਿਆ। ਪੀੜਤਾ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਏਜੰਟ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਏਜੰਟ ਨੂੰ ਕਦੋਂ ਤੱਕ ਪੁਲਿਸ ਫੜ ਕੇ ਸਲਾਖਾਂ ਪਿੱਛੇ ਸੁੱਟੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।